ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ। ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ। ਜ਼ਾਹਰਾ ਜ਼ਹੂਰ, ਹਾਜ਼ਰ ਹਜ਼ੂਰ, ਕਲਯੁਗ ਕੇ ਅਵਤਾਰ, 11ਵੀਂ ਗੱਦੀ ਤੇ ਬਿਰਾਜਮਾਨ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ ਸਰੋਮਣੀ ਭਗਤ, ਭਗਤ ਕਬੀਰ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ, ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਲੋਕ ਦੇ ਅੰਦਰ ਕਬੀਰ ਸਾਨੂੰ ਜ਼ਿੰਦਗੀ ਦਾ ਸਲੀਕਾ ਦੱਸ ਰਹੇ ਨੇ, ਜ਼ਿੰਦਗੀ ਜਿਉਣ ਦਾ, ਆਨੰਦ ਦਾ, ਸਕੂਨ ਦਾ। ਕਬੀਰ ਮਾਇਆ ਚੋਰਟੀ ਮੁਸ ਮੁਸ ਲਾਵੈ ਹਾਟ। ਹਾਟ ਹੁੰਦਾ ਹੱਟੀ। ਕਹਿੰਦੇ ਮਾਇਆ ਜਿਹੜੀ ਹੈ, ਇਹਨੂੰ ਮੁਸ ਮੁਸ ਹੁੰਦਾ ਹੈ, ਠੱਗ ਠੱਗ ਕੇ, ਸਦਾ ਠੱਗ ਕੇ, ਨਾਲੇ ਇਹਨੂੰ ਠੱਗਦੀ ਹੈ ਅਤੇ ਨਾਲੇ ਆਪਣੀ ਸਜਾਵਟ ਬਣਾਉਂਦੀ ਜਾਂਦੀ ਹੈ। ਇੱਥੇ ਕਬੀਰ ਜੀ ਮਾਇਆ ਜਿਹੜੇ ਪੈਸੇ ਨੇ ਇਹਨਾਂ ਨੂੰ ਨਹੀਂ, ਮਾਇਆ ਧੀਆਂ ਪੁੱਤਰਾਂ ਨੂੰ ਵੀ ਮਾਇਆ ਕਿਹਾ ਗਿਆ ਹੈ। ਜਦੋਂ ਇਨਸਾਨ ਆਪਣੇ ਹਿਸਾਬ ਤੇ ਹੁੰਦਾ, ਸਭ ਕੁਝ ਇੱਕ ਜਿੰਦ ਜਾਨ ਬਣ ਜਾਂਦਾ ਹੈ। ਜਦੋਂ ਬੱਚੇ ਛੋਟੇ ਨੇ, ਜਦੋਂ ਬੱਚਿਆਂ ਦਾ ਸਮਾਂ ਆ ਜਾਂਦਾ ਹੈ ਕਿ ਆਪਣੇ ਮਾਂ-ਬਾਪ ਨੂੰ ਸਾਂਭਣਾ, ਉਹਨਾਂ ਦੀ ਕਦਰ ਕਰਨੀ ਹੈ, ਉਦੋਂ ਪਤਾ ਲੱਗਦਾ ਨਾ ਕਿ ਅਸਲ ਤੁਹਾਡਾ ਕਮਾਇਆ ਹੋਇਆ ਬੱਚਿਆਂ ਦੇ ਲਈ ਅੱਜ ਸਭ ਬਰਬਾਦ ਹੋ ਗਿਆ, ਜਦੋਂ ਬੱਚੇ ਪਾਣੀ ਦਾ ਗਲਾਸ ਨਹੀਂ ਫੜਾਉਂਦੇ।
ਮਾਂ-ਬਾਪ ਬੱਚੇ ਨੂੰ ਸਜਾਉਣ ਦੇ ਲਈ, ਜ਼ਿੰਦਗੀ ਦੇ ਵਿੱਚ ਕੁਝ ਕਰਨ ਦੇ ਲਈ ਕੋਈ ਕਮੀ ਨਹੀਂ ਛੱਡਦਾ, ਭਾਵੇਂ ਗਰੀਬ ਹੈ, ਭਾਵੇਂ ਅਮੀਰ ਹੈ। ਜਿਤਨੀ ਕੁ ਸਮਰੱਥਾ ਹੁੰਦੀ ਹੈ, ਉਹ ਤੋਂ ਉੱਤੇ ਚੜ੍ਹ ਕੇ ਆਪਣੇ ਬੱਚਿਆਂ ਦੇ ਲਈ ਕੀਤਾ ਜਾਂਦਾ ਕਿ ਮੇਰਾ ਬੱਚਾ ਇੱਥੇ ਤੱਕ ਮੈਂ ਨਹੀਂ ਪਹੁੰਚ ਸਕਿਆ, ਉਹ ਤੋਂ ਅੱਗੇ ਮੇਰਾ ਬੱਚਾ ਪਹੁੰਚੇ। ਹੁਣ ਇਹਨੂੰ ਕਹਿੰਦੇ ਨੇ ਮੁਸਮੁਸਹਾਟ, ਕਿ ਮਾਇਆ ਨੇ ਧੀਆਂ ਪੁੱਤਰਾਂ ਦੇ ਲਈ ਸਜਾਇਆ, ਜਦੋਂ ਸਮਾਂ ਆਇਆ ਉਹ ਮਾਇਆ ਬਣ ਗਈ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਇਹ ਮਾਇਆ ਹੈ, ਇਸ ਮਾਇਆ ਨੇ ਚੋਰਟੀ ਹੈ, ਇਹਨੇ ਨਾ ਤਾਂ ਅੱਜ ਤੱਕ ਕਿਸੇ ਦਾ ਸਾਥ ਦਿੱਤਾ ਹੈ ਅਤੇ ਨਾ ਇਹ ਦਿੰਦੀ ਹੈ। ਚੋਰਟੀ ਹੈ, ਤੁਹਾਡੇ ਨਾਲ ਲੱਖ ਮੁਹੱਬਤ ਕਰ ਲਏ। ਮਾਇਆ ਹੈ, ਰੁਤਬੇ ਨੇ, ਜ਼ਿੰਦਗੀ ਦੇ ਵਿੱਚ ਜੋ ਕੁਝ ਹੈ ਜਿਹੜਾ ਸਾਨੂੰ ਰੱਬ ਤੋਂ ਦੂਰ ਕਰਦਾ, ਭਾਵੇਂ ਸਾਡਾ ਆਪਣਾ ਪਰਿਵਾਰ ਹੈ, ਤਾਂ ਉਹ ਵੀ ਇੱਕ ਨਾ ਦਿਨ ਕਬੀਰ ਜੀ ਕਹਿੰਦੇ ਨੇ ਇਹ ਚੋਰਟੀ ਬਣ ਜਾਂਦਾ। ਸਾਰੇ ਆਪੋ ਆਪਣਾ ਪਾਸਾ ਬਦਲ ਲੈਂਦੇ ਨੇ ਸਾਰੇ ਜਣੇ। ਜਦੋਂ ਤੇਰੇ 'ਤੇ ਹੀ ਮਤਲਬ ਹੈ, ਤੇਰਾ ਪੱਖ ਚੱਲੇਗਾ ਅਤੇ ਚੱਲਦਾ। ਜਦੋਂ ਤੇਰੇ 'ਤੇ ਹੀ ਕਿਸੇ ਨੂੰ ਮਤਲਬ ਨਹੀਂ ਹੈ, ਤਾਂ ਫਿਰ ਆਪੋ ਆਪਣੇ ਪੱਖ ਸ਼ੁਰੂ ਹੋ ਜਾਂਦੇ ਨੇ। ਉਹ ਅਵਸਥਾ ਆ ਜਾਂਦੀ ਹੈ ਕਿ ਤੁਹਾਨੂੰ ਕੋਈ ਪਤਾ ਨਹੀਂ ਹੈ ਇਹ ਜ਼ਿੰਦਗੀ ਦਾ, ਹੁਣ ਇਹ ਸਮਾਂ ਬਦਲ ਗਿਆ, ਸਮਾਂ ਬਦਲਿਆ ਜਾਂਦਾ ਹੈ। ਮਾਂ-ਬਾਪ ਨੇ ਕੀ ਕੁਝ ਕੀਤਾ ਬੱਚਿਆਂ ਦੇ ਲਈ ਜਾਂ ਬਜ਼ੁਰਗ ਕੀ ਕਰਦੇ ਆਪਣੇ ਬੱਚਿਆਂ ਦੇ ਲਈ, ਪਰ ਇਹ ਚੰਦਰੀ ਮਾਇਆ ਭਾਵੇਂ ਧੀਆਂ ਪੁੱਤਰਾਂ ਦੇ ਰੂਪ ਦੇ ਵਿੱਚ ਇਹ ਚੋਰਟੀ ਬਣ ਗਈ। ਹੁਣ ਨਾ ਤਾਂ ਉਹ ਆਪਣੇ ਬੱਚਿਆਂ ਤੋਂ ਦੂਰ ਹੋ ਸਕਦਾ, ਬੱਚੇ ਨਾਲ ਰੱਖਣ ਨੂੰ ਤਿਆਰ ਨਹੀਂ ਨੇ। ਇਹ ਐਦਾਂ ਦੀ ਇਹ ਚੋਰਟੀ ਹੈ ਮਾਇਆ। ਧਨ ਦੌਲਤ ਦੇ ਰਾਹੀਂ, ਧੀਆਂ ਪੁੱਤਰਾਂ ਦੇ ਰਾਹੀਂ ਅਤੇ ਰੁਤਬਿਆਂ ਦੇ ਰਾਹੀਂ ਇਹ ਠੱਗ ਰਹੀ ਹੈ ਇਨਸਾਨ। ਜਦੋਂ ਇਨਸਾਨ ਨੂੰ ਜ਼ਰੂਰਤ ਹੁੰਦੀ ਹੈ ਤਾਂ ਉਦੋਂ ਇਹ ਚੋਰਟੀ ਬਣ ਜਾਂਦੀ ਹੈ, ਉਦੋਂ ਇਹ ਦੌੜ ਜਾਂਦੀ ਹੈ, ਉਦੋਂ ਫਿਰ ਦਿਸਦੀ ਨਹੀਂ ਹੈ। ਮਾਇਆ ਸਾਹਮਣੇ ਕੰਮ ਆਉਣਾ ਮਾਇਆ ਨੇ ਸਾਰੀ ਜ਼ਿੰਦਗੀ ਇਹਨੇ, ਕਬੀਰ ਜੀ ਕਹਿੰਦੇ ਨੇ ਕੌਡੀ ਕੌਡੀ ਜੋਰ ਕੇ ਜੋਰੇ ਲੱਖ ਕਰੋੜ, ਸਭ ਕੁਝ ਇਹਨੇ ਜੋੜ ਲਿਆ, ਕਰੋੜਾਂ ਤੱਕ ਪਹੁੰਚ ਗਿਆ, ਬੜੀਆਂ ਮਹਿਲ ਮਾੜੀਆਂ, ਬੜੇ ਖਜ਼ਾਨੇ ਭਰ ਲਏ ਨੇ। ਪਰ ਜਦੋਂ ਸਮਾਂ ਆਉਂਦਾ ਕਿ ਮਾਇਆ ਇਹਦੇ ਕੰਮ ਆਵੇ ਤਾਂ ਉਦੋਂ ਫਿਰ ਮਾਲਕ ਹੋਰ ਕੋਈ ਬਣ ਜਾਂਦਾ ਪਰਿਵਾਰ ਦਾ ਮੈਂਬਰ, ਇਹਦੀ ਤਾਂ ਉੱਥੇ ਹੀ ਰਹਿ ਗਈ ਅਵਸਥਾ ਸਾਰੀ। ਹੁਣ ਜਿਹੜੀ ਮਾਇਆ ਕਮਾਈ ਹੈ, ਹੁਣ ਮਾਇਆ ਨੇ ਇਹਦੇ ਕੰਮ ਆਉਣਾ ਜਿਹੜੀ ਕਮਾਈ ਹੈ ਨੇ। ਹੁਣ ਦੂਜੇ ਦੇਖ ਰਹੇ ਨੇ ਕਿ ਇਹਦਾ ਇਲਾਜ ਕਿੱਦਾਂ ਕਰਾਉਣਾ ਹੈ, ਕਿਵੇਂ ਕਰਨਾ ਹੈ। ਇਹ ਕੋਈ ਬਿਰਲਾ ਹੀ ਹੁੰਦਾ ਜਿਹੜਾ ਰੱਬ ਵੱਲੋਂ ਜਿਹਨੂੰ ਸੋਝੀ ਮਿਲੇ, ਜਿਹੜਾ ਆਪਣੀ ਜਿੰਦ ਜਾਨ ਤੋਂ ਜ਼ਿਆਦਾ ਆਪਣੇ ਮਾਂ-ਬਾਪ ਨੂੰ, ਆਪਣੇ ਬਜ਼ੁਰਗਾਂ ਨੂੰ ਸਮਝਦਾ।
ਇਹ ਕਬੀਰ ਜੀ ਬਿਰਲੇ ਕਹਿੰਦੇ ਨੇ ਕਿ ਚੋਰਟੀ ਇਹ ਬਿਰਲਿਆਂ ਤੇ ਅਸਰ ਕਰਦੀ ਹੈ, ਸਾਰਿਆਂ ਤੇ ਥੋੜ੍ਹਾ ਅਸਰ ਕਰਦੀ ਹੈ ਇਹ ਚੋਰਟੀ ਮਾਇਆ। ਰਿਸ਼ਤਿਆਂ ਦੇ ਵਿੱਚ, ਪਰਿਵਾਰ ਦੇ ਵਿੱਚ ਕਿਤੇ ਕਰਦੀ ਹੈ। ਕਲਯੁੱਗ ਦਾ ਸਮਾਂ ਅੱਜ ਦਾ ਜਿਹੜਾ ਚੱਲਦਾ, ਕੋਈ ਪਤਾ ਨਹੀਂ ਚੱਲਦਾ ਕਿ ਇਹਦੇ ਵਿੱਚ ਕੀ ਕੁਝ ਵਾਪਰ ਜਾਏ। ਮਾਂ ਬੱਚਿਆਂ ਨੂੰ ਵੱਢਦੀ ਪਈ ਹੈ, ਬੱਚੇ ਮਾਂ ਨੂੰ ਵੱਢਦੇ ਪਏ ਨੇ। ਕਦੇ ਸਮਾਂ ਹੁੰਦਾ ਸੀ ਕਿ ਇੱਦਾਂ ਪਿਆਰ ਮੁਹੱਬਤ ਹੁੰਦੀ ਸੀ, ਕਿਸੇ ਦਾ ਬੱਚੇ ਨਾਲ ਵੀ ਮੁਹੱਬਤ ਬਣ ਜਾਂਦੀ ਹੈ, ਜਿੱਦਾਂ ਆਪਣੇ ਬੱਚਿਆਂ ਦੇ ਨਾਲ ਨਹੀਂ ਪਿਆਰ ਬਣਦਾ। ਕੋਈ ਝਗੜਾ ਹੋ ਗਿਆ, ਇਹ ਅੱਜ ਦੇ ਸਮੇਂ ਦੀ ਗੱਲ ਹੈ, ਕਲਯੁੱਗ ਦੀ, ਝਗੜਾ ਹੋ ਗਿਆ, ਲੜਕੀ ਆਪਣੇ ਘਰ ਚਲੀ ਗਈ, ਉਹਦੀ ਗੋਦੀ ਦੇ ਵਿੱਚ 6 ਕੁ ਮਹੀਨਿਆਂ ਦੀ ਬੱਚੀ ਸੀ। ਉਹ ਕਿਤੇ ਜਿਵੇਂ ਅੱਜ ਕੱਲ੍ਹ ਫੋਨ ਚੱਲਦੇ ਆ, ਫੋਨ 'ਤੇ ਹੋਈ ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ, ਤਾਂ ਉਸ ਬੱਚੀ ਦੀ ਮਾਂ ਨੇ, ਮਤਲਬ ਜਿਹੜੀ ਬੱਚੀ ਗੋਦੀ ਉਹਦੀ ਨਾਨੀ ਨੇ, ਕਿ ਸਾਰੀ ਜੜ ਇਹ ਅਸੀਂ ਤਲਾਕ ਲੈ ਲੈਣਾ, ਉਹਦਾ ਗਲਾ ਘੁੱਟ ਕੇ ਮਾਰ ਦਿੱਤਾ 6 ਮਹੀਨਿਆਂ ਦੀ ਬੱਚੀ ਦਾ, ਕਿ ਸਾਰੀ ਜੜ ਇਹ ਹੈ, ਨਹੀਂ ਤਾਂ ਮੈਂ ਆਪਣੀ ਪੁੱਤਰੀ ਨੂੰ ਹੋਰ ਪਾਸੇ ਵਿਆਹ ਦੇਵਾਂਗੀ ਜਾਂ ਹੋਰ ਹੀਲਾ ਕਰ ਲਵਾਂਗੇ। ਨਾਨੀ ਨੇ ਉਸ ਬੱਚੀ ਦਾ ਗਲਾ ਘੁੱਟ ਕੇ ਮਾਰ ਦਿੱਤਾ। ਇਹ ਹੁਣ ਦੀ ਇਸ ਖਬਰ, ਇਹ ਕਲਯੁੱਗ ਦੀ। ਨਾਨੀ ਨੂੰ ਆਪਣੇ ਦੋਹਤੇ ਦੋਹਤੀਆਂ ਬੜੇ ਪਿਆਰੇ ਹੁੰਦੇ ਨੇ। ਇਹ ਚੰਦਰੀ ਮਾਇਆ ਨੇ, ਇਹ ਚੰਦਰੇ ਰਿਸ਼ਤਿਆਂ ਨੇ ਇਹਨੂੰ ਵੀ ਖਤਮ ਕਰ ਦਿੱਤਾ। ਕਿ ਉਹ ਪਰਿਵਾਰ ਦੇ ਵਿੱਚ ਨਹੀਂ ਬਣਦੀ ਤਾਂ ਮੈਂ ਹੋਰ ਵਿਆਹ ਕਰਾਂਗੀ। ਉਸ ਬੱਚੀ ਦਾ ਕੀ ਕਸੂਰ ਹੈ? ਬੜੇ ਜੇ ਨਹੀਂ ਤੁਹਾਡੇ ਤੋਂ ਪਾਲ ਹੁੰਦਾ ਪਰਿਵਾਰ ਜਿਹਦੇ, ਇਹਦੇ ਪਰਿਵਾਰ ਵਾਲੇ ਇਹਨੂੰ ਸੰਭਾਲ ਦਿਓ, ਪਿਓ ਨੂੰ, ਦਾਦਾ ਦਾਦੀ, ਨਹੀਂ ਤਾਂ ਬੜੇ ਅਨਾਥ ਆਸ਼ਰਮ ਨੇ, ਬੜੇ ਦਰਿੰਦਗੀ ਨਾਲ ਮਾਰਿਆ ਜਾਂਦਾ ਬੱਚੇ ਨੂੰ, ਗਲਾ ਘੁੱਟ ਕੇ ਮਾਰ ਦਿੱਤਾ। ਰਤਾ ਭਰ ਵੀ ਤਰਸ ਨਹੀਂ ਆਇਆ ਕਿ ਉਸੇ ਦੀ ਅੰਸ਼ ਹੈ ਜਿਹਨੂੰ ਮੈਂ ਜਨਮ ਦਿੱਤਾ, ਉਸੇ ਨੇ ਜਨਮ ਦਿੱਤਾ ਇਹਨੂੰ। ਇਹਨੂੰ ਕਹਿੰਦੇ ਨੇ ਚੋਰਟੀ, ਕਿ ਉਹਦੀ ਅੰਸ਼ ਅਸੀਂ ਘਰ ਨਹੀਂ ਰੱਖਣੀ। ਇਹ ਕਲਯੁੱਗ ਦਾ ਸਮਾਂ ਕਬੀਰ ਜੀ ਦੱਸਦੇ ਨੇ, ਮੁਸ ਮੁਸ ਲਾਵੈ ਹਾਠ, ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਆਉਂਦੀ ਹੈ ਮਾਇਆ, ਸਭ ਕੁਝ ਸਾਡਾ ਬਰਬਾਦ ਕਰਕੇ ਚਲੀ ਜਾਂਦੀ ਹੈ। ਰਿਸ਼ਤਿਆਂ ਦੇ ਵਿੱਚ, ਕਾਰੋਬਾਰ ਦੇ ਵਿੱਚ ਆਉਂਦੀ ਹੈ। ਲਾਲਚ ਆ ਗਿਆ, ਹੁਣ ਤਾਂ ਲਾਲਚ ਹੈ, ਅਤੇ ਜਦੋਂ ਇਹ ਲਾਲਚ ਦਾ ਰਿਜ਼ਲਟ ਮਿਲਦਾ ਉਦੋਂ ਪਤਾ ਚੱਲਦਾ ਕੇਰਾਂ ਤਾਂ ਭਾਵੇਂ ਹਰ ਇੱਕ ਚੀਜ਼ ਦਾ ਇਨਸਾਨ ਨੂੰ ਚਸਕਾ ਲੱਗ ਜਾਂਦਾ ਹੈ, ਧਨ ਦੌਲਤ ਦਾ ਚਸਕਾ ਲੱਗਦਾ ਤਾਂ ਨਰਕ ਦੇ ਕੰਢੇ 'ਤੇ ਖੜ੍ਹਾ ਹੋ ਗਿਆ। ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ, ਚਸਕਾ ਲੱਗ ਗਿਆ। ਜਦੋਂ ਚਸਕੇ ਦਾ ਰਿਜ਼ਲਟ ਮਿਲਦਾ ਪਤਾ ਉਦੋਂ ਲੱਗਦਾ ਹੈ।
ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ ਇਹ ਤੋਂ ਬਚ, ਇਹ ਮਾਇਆ ਹੈ, ਇਹਨੇ ਚੋਰਟੀ ਹੈ। ਹੁਣ ਜਦੋਂ ਤੱਕ ਤੂੰ ਕਹਿੰਦਾ ਇਹ ਮਾਇਆ ਮੇਰੀ ਹੈ, ਆਹ ਪਰਿਵਾਰ ਮੇਰਾ ਹੈ, ਆਹ ਮੇਰਾ ਹੈ, ਤਾਂ ਜਦੋਂ ਸਮਾਂ ਹੁੰਦਾ ਫਿਰ ਮਾਇਆ ਦਾ ਅਸਰ ਚੱਲਦਾ, ਸਾਰੇ ਤੇਰੇ ਤੋਂ ਪਾਸਾ ਵੱਟ ਲੈਂਦੇ ਨੇ, ਤੂੰ ਇਕੱਲਾ ਹੀ ਰਹਿ ਗਿਆ। ਤੂੰ ਆਖੇ ਮੈਂ ਤਾਂ, ਕਬੀਰ ਜੀ ਕਹਿੰਦੇ ਨੇ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਫਿਰ ਤੂੰ ਆਪਣੇ ਸੁਤ ਦਾਰਾ ਦਾ, ਆਪਣੇ ਪਰਿਵਾਰ ਦਾ ਨਾਂ ਲਵੇਂ, ਮੈਂ ਤੁਹਾਡੇ ਲਈ ਕੀਤਾ, ਮੈਂ ਤੁਹਾਡੇ ਲਈ ਆ ਨਿੰਦਿਆ ਚੁਗਲੀ ਕੀਤੀ, ਤੁਹਾਡੇ ਲਈ ਆ ਬਦਫੈਲੀਆਂ ਕੀਤੀਆਂ, ਆ ਤੁਹਾਡੇ ਲਈ ਚਤਰਾਈਆਂ ਚਲਾਕੀਆਂ ਕੀਤੀਆਂ, ਕੁਫਰ ਤੋਲਿਆ। ਤਾਂ ਸਾਰੇ ਪਾਸਾ ਵੱਟ ਗਏ। ਹੁਣ ਮੰਜੀ ਤੇ ਕੌਣ ਪਿਆ? ਪਾਣੀ ਦਾ ਗਲਾਸ ਵੀ ਨਹੀਂ ਕੋਈ ਫੜਾਉਂਦਾ। ਇਹ ਸਾਡੇ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਅਸੀਂ ਭੁੱਲ ਜਾਂਦੇ ਹਾਂ, ਰੱਬ ਨਹੀਂ ਭੁੱਲਦਾ। ਅਸੀਂ ਕਹਿੰਦੇ ਬੜਾ ਚੰਗਾ ਹੈ, ਚੰਗਾ ਤਾਂ ਜਿਹੜਾ ਹੈ ਉਹ ਤਾਂ ਰੱਬ ਨੂੰ ਪਤਾ ਹੈ ਨਾ। ਅਸੀਂ ਤਾਂ ਕਈ ਵਾਰ ਬਾਹਰ ਦਾ ਵਿਖਾਵਾ ਵੀ ਬੜਾ ਹੁੰਦਾ, ਮਨ ਦੇ ਅੰਦਰ ਕੀ ਚੱਲਦਾ ਅਤੇ ਬਾਹਰ ਕੀ ਚੱਲਦਾ। ਹੁਣ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸਾਨੀ ਕੋਈ ਨਹੀਂ ਹੈ ਦੁਨੀਆ ਤੇ, ਕੋਈ ਸਾਨੀ ਨਹੀਂ ਹੈ ਉਹਨਾਂ ਦਾ। ਉਹਨਾਂ ਵਰਗਾ ਨਾ ਕੋਈ ਬਣਿਆ ਅਤੇ ਨਾ ਬਣ ਸਕਦਾ ਗੁਰੂ ਰਾਮਦਾਸ ਮਹਾਰਾਜ ਜੀ ਵਰਗਾ। ਹੁਣ ਉਹਨਾਂ ਦਾ ਸਾਨੀ ਹੈ। ਅਤੇ ਜੇ ਉਹਨਾਂ ਦੇ ਪੁੱਤਰ ਦੀ ਗੱਲ ਕਰੀਏ ਪ੍ਰਿਥੀ ਚੰਦ ਦੀ, ਅੱਤ ਦੀ ਮਾੜੀ ਬਿਰਤੀ, ਅੱਤ ਦੀ ਨਿੰਦਿਆ ਚੁਗਲੀ, ਅੱਤ ਦਾ ਮਾੜਾ, ਉਸੇ ਨੇ ਤੱਤੀ ਤਵੀ ਤੇ ਬਹਾਇਆ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਛੋਟੇ ਭਰਾ ਨੂੰ। ਇਹਨੂੰ ਕਹਿੰਦੇ ਨੇ ਮਾਇਆ। ਜਿਹੜਾ ਤਾਂ ਮਾਇਆ ਦੇ ਨਾਲ ਲੱਗ ਗਿਆ, ਪਹਿਲਾਂ ਤਾਂ ਚਸਕਾ ਲੱਗਦਾ, ਹੁਣ ਚਸਕੇ ਤੋਂ ਬਾਅਦ ਪਤਾ ਲੱਗਦਾ। ਇਹ ਕੱਢਿਆ ਗਿਆ ਗੁਰੂ ਘਰ ਦੇ ਵਿੱਚੋਂ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਨਹੀਂ, ਸੰਗਤਾਂ ਨੇ ਕਿਹਾ ਇਹਨੂੰ ਨਾ ਰੱਖੋ, ਇਹਨੇ ਜਾਨੀ ਮਾਨੀ ਬਹੁਤ ਨੁਕਸਾਨ ਕਰ ਦੇਣਾ। ਕਰਮੋ ਸੀ, ਉਹਨੂੰ ਵੀ ਘਰੋਂ ਕੱਢਿਆ। ਇਹ ਆਪਦੇ ਸਹੁਰੇ ਪਿੰਡ ਚਲਿਆ ਗਿਆ, ਲਾਹੌਰ ਦੇ ਲਾਗੇ ਸੀ, ਉੱਥੇ ਵੀ ਨਹੀਂ ਹਟਿਆ, ਮਾੜੀ ਬਿਰਤੀ ਉੱਥੇ ਵੀ ਨਹੀਂ ਗਈ, ਕਿਉਂਕਿ ਜਿਹਨੂੰ ਲੱਗ ਜਾਂਦਾ ਨਾ ਚਸਕਾ, ਉਹ ਨਹੀਂ ਹਟਦਾ। ਤਾਂ ਇਹਦੇ ਕਰਕੇ ਕਬੀਰ ਜੀ ਕਹਿੰਦੇ ਨੇ, ਏਕ ਕਬੀਰਾ ਨਾਮ ਉਸੈ ਜਿਨ ਕੀਨੀ ਬਾਰੈ ਬਾਟ। ਬਾਟ ਦਾ ਅਰਥ ਹੁੰਦਾ ਜਿਵੇਂ ਟੁਕੜੇ ਕਰਨੇ, ਕੱਟ ਦੇਣਾ। ਹੁਣ ਕਬੀਰ ਜੀ ਨੇ ਕਿਸ ਸਮੇਂ ਟੁਕੜੇ ਕੀਤੇ ਸੀ? ਟੁਕੜੇ ਕਰਨੇ ਨੇ 12, 12 ਦਾ ਜ਼ਿਕਰ ਕਰਦੇ ਨੇ, ਜਿਨ ਕੀਨੀ ਬਾਰੈ ਬਾਟ, ਵੰਡੀਆਂ, 12 ਵੰਡੀਆਂ। ਹੁਣ ਇੱਕ ਜ਼ਿਕਰ ਆਉਂਦਾ, ਇੱਕ ਹਵਾਲਾ ਆਉਂਦਾ ਕਬੀਰ ਜੀ ਦਾ ਕਿ ਜਦੋਂ ਮਾਇਆ ਉਹਨਾਂ ਦੇ ਕੋਲ ਆਈ ਹੈ, ਬੜਾ ਸੋਹਣਾ ਰੂਪ ਧਾਰਿਆ ਉਹਨੇ, ਬਹੁਤ ਸੋਹਣੀ ਬਣ ਕੇ ਗਈ ਕਿ ਮੈਂ ਤੁਹਾਡੀ ਚੇਲੀ ਬਣਨਾ ਚਾਹੁੰਦੀ ਹਾਂ। ਉੱਦਾਂ ਦੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀ ਹੈ ਕਿ ਮੈਂ ਇਹਨੂੰ ਮੋਹ ਲਵਾਂ, ਆਪਣੇ ਤੇ ਪ੍ਰਭਾਵਿਤ ਕਰ ਲਵਾਂ। ਪਰ ਕਬੀਰ ਜਾਣੀ ਜਾਣ ਸੀ।
ਕਬੀਰ ਕਹਿੰਦਾ ਥੋੜ੍ਹੇ ਨੇੜੇ ਆ। ਨੇੜੇ ਆਈ, ਫੜਿਆ ਉਹਨੂੰ, ਨਾਕੋ ਕਾਟੀ ਕਾਨੋ ਕਾਟੀ, ਕਾਟ ਕੂਟ ਕੇ ਡਾਰੀ। ਕਬੀਰ ਜੀ ਕਹਿੰਦੇ ਨੇ, ਕਹੋ ਕਬੀਰ ਸੰਤਨ ਕੀ ਬੈਰਨ, ਤੀਨ ਲੋਕ ਕੀ ਪਿਆਰੀ। ਜਿਹੜੇ ਮਾਇਆ ਦੇ ਪਿੱਛੇ ਭੱਜਦੇ ਨੇ, ਮਾਇਆ ਉਹਨਾਂ ਨੂੰ ਭਜਾਉਂਦੀ ਹੈ। ਅਤੇ ਜਿਨ੍ਹਾਂ ਦੇ ਕੋਲ ਮਾਇਆ ਜਾਂਦੀ ਹੈ, ਕਬੀਰ ਜੀ ਉਹਨਾਂ ਦੇ ਨੱਕ ਕੱਟੇ ਆ, ਕੰਨ ਕੱਟੇ ਆ, ਕੱਟ ਕੁੱਟ ਕੇ ਡਾਰੀ, ਕੁੱਟੀ ਵੀ ਕੱਟ ਕੁੱਟ ਕੇ ਡਾਰੀ, ਭਜਾਇਆ ਅਤੇ ਮਾਇਆ ਉਹਨਾਂ ਦੇ ਪਿੱਛੇ ਦੌੜਦੀ ਹੈ। ਜਿਹੜੇ ਮਾਇਆ ਦੇ ਪਿੱਛੇ ਦੌੜਦੇ ਨੇ, ਮਾਇਆ ਦੁਨੀਆ ਦੇ ਵਿੱਚ ਉਹਨਾਂ ਤੋਂ ਸਭ ਕੁਝ ਕਰਾ ਦਿੰਦੀ ਹੈ, ਜਿਹੜਾ ਅੱਜ ਤੱਕ ਸੋਚਿਆ ਨਹੀਂ ਹੈ। ਮਾਂ ਪੁੱਤਰਾਂ ਦੀ, ਧੀਆਂ ਆਪਣੇ ਪਰਿਵਾਰ ਦੀ ਦੁਸ਼ਮਣ ਬਣ ਗਈ, ਪੁੱਤਰ ਆਪਣੇ ਮਾਂ-ਬਾਪ ਦੇ ਬਣ ਗਏ। ਅਤੇ ਕੀ ਕੁਝ ਚੱਲਦਾ ਹੁਣ, ਇਹ ਮਾਇਆ ਦਾ ਸਾਰਾ ਪ੍ਰਭਾਵ। ਪਰ ਜਿਹੜੇ ਮਾਇਆ ਨੂੰ ਪਿੱਛੇ ਲਾਉਂਦੇ ਨੇ, ਉਹ ਕਬੀਰ ਜੀ ਨੇ। ਕਹਿੰਦੇ ਜਿਹੜੇ ਰੱਬ ਦੀ ਬੰਦਗੀ ਕਰਦੇ ਨੇ, ਇਸੇ ਨੂੰ ਕਹਿੰਦੇ ਨੇ ਕਬੀਰ ਜੀ, ਕਬੀਰ ਏਕ ਕਬੀਰਾ ਨਾ ਮੂਸੈ। ਮੂਸੇ ਦਾ ਅਰਥ ਹੁੰਦਾ ਠੱਗਿਆ ਜਾਣਾ। ਕਹਿੰਦੇ ਮੈਂ ਨਹੀਂ ਠੱਗਿਆ ਜਾਂਦਾ। ਮਾਇਆ ਨੂੰ ਕਹਿੰਦੇ ਨੇ, ਤੂੰ ਠੱਗਣਾ ਹੈ ਨਾ, ਇਹ ਜਗਤ ਵਾਲਿਆਂ ਕੋਲ ਜਾ, ਜਿਨ੍ਹਾਂ ਦਾ ਅੰਦਰ ਕੁਝ ਹੋਰ ਹੈ, ਬਾਹਰ ਕੁਝ ਹੋਰ ਹੈ। ਬਾਹਰ ਦਾ ਵਿਖਾਵਾ ਅੰਦਰ ਦਾ ਵਿਖਾਵਾ ਹੈ ਜਿਨ੍ਹਾਂ ਦੇ ਕੋਲ, ਉਹਨਾਂ ਦੇ ਕੋਲ ਜਾ, ਉਹ ਠੱਗੇ ਜਾਣਗੇ ਤੇਰੇ ਕੋਲੋਂ। ਅਸੀਂ ਨਹੀਂ ਠੱਗੇ ਜਾ ਸਕਦੇ, ਕਿਉਂਕਿ ਸਾਡੇ 'ਤੇ ਰੱਬ ਦੀ ਬੜੀ ਕਿਰਪਾ ਹੈ। ਤਾਂ ਇੱਦਾਂ ਕਬੀਰ ਜੀਆਂ ਨੇ ਉਹਨੂੰ ਕੱਟ ਕੁੱਟ ਕੇ ਡਾਰਿਆ ਤੇ ਨਾਲੇ ਇਹ ਵੀ ਕਿਹਾ ਕਿ ਮਾਇਆ ਇੱਕ ਵੰਡੀ ਦੇ ਵਿੱਚ ਨਹੀਂ, ਆਪਾਂ ਇਕੱਲੀ ਮਾਇਆ ਮੰਨ ਲਈਏ, ਅਨੇਕਾਂ ਤਰ੍ਹਾਂ ਦੀ ਮਾਇਆ ਹੈ। ਇੱਕ ਵਡਿਆਈ ਦੀ ਮਾਇਆ ਹੁੰਦੀ ਹੈ ਕਿ ਸਾਡੇ ਕੋਲੋਂ ਗੁਣ ਨਾ ਹੋਵੇ, ਕੋਈ ਸਾਡੀ ਵਡਿਆਈ ਕਰੇ, ਇਹ ਵੀ ਮਾਇਆ ਹੈ। ਅਤੇ ਇਸ ਮਾਇਆ ਦੇ ਵਿੱਚ ਵੀ ਪੂਰਾ ਜਗਤ ਹੀ ਹੈ। ਇਸ ਮਾਇਆ ਨੇ ਵੀ ਬੇੜਾ ਗਰਕ ਕੀਤਾ ਹੋਇਆ ਹੈ। ਮੰਨ ਲਓ 12 ਜ਼ਿਕਰ ਕੀਤਾ ਹੈ ਕਬੀਰ ਜੀਆਂ ਨੇ, 12 ਨੇ ਜਿਹੜੇ ਸਾਨੂੰ ਚਸਕੇ ਲੱਗੇ ਨੇ, ਖਾਣ ਦਾ, ਪੀਣ ਦਾ, ਪਹਿਨਣ ਦਾ, ਕਿਰਤ ਕਾਰ ਦਾ, ਅਨੇਕਾਂ ਤਰ੍ਹਾਂ ਦੇ ਚਸਕੇ ਨੇ। ਕਬੀਰ ਜੀ ਕਹਿੰਦੇ ਨੇ ਇਹ ਵੰਡੀਆਂ ਪਾ ਲਈਆਂ ਨੇ ਮਾਇਆ ਨੇ, ਇੱਕ ਤੋਂ ਬਚ ਜਾਏਗਾ, ਦੂਜੇ ਤੋਂ ਨਹੀਂ, ਤੀਜੇ ਤੋਂ ਤਾਂ ਚੌਥੇ ਤੋਂ, ਚੌਥੇ ਨੂੰ ਪੰਜਵੇਂ, 12 ਦੀ ਗਿਣਤੀ ਕਰਦੇ ਨੇ, ਇੱਕ ਨਾ ਇੱਕ ਦੇ ਲਪੇਟੇ ਵਿੱਚ ਤਾਂ ਆ ਹੀ ਜਾਵੇਂਗਾ। ਇਹਦੇ ਕਰਕੇ ਕਹਿੰਦੇ ਇਹ ਖੰਡਿਓਂ ਤਿੱਖੀ ਬਾਲੋਂ ਨਿੱਕੀ, ਖੰਡਿਆਂ ਤੋਂ ਤਿੱਖੀ ਹੈ ਤੇ ਬਾਲੋਂ ਨਿੱਕੀ, ਬਾਲ ਤੋਂ ਸਾਡੇ ਤੋਂ ਨਿੱਕੀ ਹੈ। ਗੁਰੂ ਦੀ ਰਸਤੇ ਤੇ ਚੱਲਣਾ, ਕਿਵੇਂ ਚੱਲੇਗਾ ਖੰਡੇ ਤੇ? ਬੜਾ ਤਿੱਖਾ ਹੈ, ਪਰ ਚੱਲਿਆ ਜਾ ਸਕਦਾ ਸਲੀਕੇ ਦੇ ਨਾਲ, ਗੁਰੂ ਦੇ ਗਿਆਨ ਦੇ ਨਾਲ, ਗੁਰੂ ਦੀ ਸਮਝ ਦੇ ਨਾਲ। ਹੁਣ ਕਬੀਰ ਜੀ ਸਮਝ ਦੇ ਰਹੇ ਨੇ ਕਿ ਤੂੰ ਕਿਸੇ ਪ੍ਰਕਾਰ ਦੇ ਨਾਲ ਮੁੱਸਿਆ ਨਾ ਜਾਈਂ, ਠੱਗਿਆ ਨਾ ਜਾਈਂ। ਇੱਕ ਵਾਰ ਠੱਗਿਆ ਗਿਆ, ਇਸ ਮਾਇਆ ਨੇ ਤੈਨੂੰ ਕਿਸੇ ਥਾਂ ਦਾ ਨਹੀਂ ਛੱਡਣਾ।
ਤਾਂ ਕਬੀਰ ਜੀ ਕਹਿੰਦੇ ਨੇ ਕਿ ਮਾਇਆ ਦਾ ਪ੍ਰਭਾਵ ਸਾਰਿਆਂ ਤੇ ਹੈ, ਮਾਇਆ ਦਾ ਪ੍ਰਭਾਵ ਤੂੰ ਆਪਣੇ ਤੇ ਨਾ ਲੈ। ਤੇਰੇ ਤੇ ਪ੍ਰਭਾਵ ਪੈਂਦਾ, ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆ ਕੇ ਤਰਲਾ ਕਰ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਹੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਕਿ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਆ ਗਏ ਹਾਂ, ਸਤਿਗੁਰੂ ਸਾਨੂੰ ਬਖਸ਼ ਦਿਓ। ਇੱਦਾਂ ਫਿਰ ਸਤਿਗੁਰੂ ਬਖਸ਼ਦੇ ਨੇ, ਆਪਣੇ ਪਿਆਰਿਆਂ ਨੂੰ ਤਾਰਦੇ ਨੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।